ਮੇਰਾ ਨਾਂ ਅਰਮਾਨ ਹੈ ਤੇ ਕੁਝ ਦਿਨ ਪਹਿਲਾਂ ਹੀ ਮੇਰਾ ਵਿਆਹ ਹੋਇਆ ਸੀ। ਮੇਰੀ ਘਰਵਾਲੀ ਦੀ ਉਮਰ 15 ਸਾਲ ਸੀ ਅਤੇ ਮੈਂ ਸੁਹਾਗ ਰਾਤ ਮਨਾਉਣ ਲਈ ਬੁਰੀ ਤਰ੍ਹਾਂ ਤੜਫ ਰਿਹਾ ਸੀ। ਮੇਰੀ ਮਾਂ ਨੇ ਸਖਤੀ ਨਾਲ ਕਹਿ ਦਿੱਤਾ ਸੀ ਕਿ ਪਹਿਲੀ ਰਾਤ ਉਸ ਨੂੰ ਹੱਥ ਨਹੀਂ ਲਾਉਣਾ ਤੇ ਮੈਂ ਸਬਰ ਕਰਕੇ ਬੈਠ ਗਿਆ ਸੀ। ਮੈਂ 24 ਸਾਲਾਂ ਦਾ ਸੀ। ਵਿਆਹ ਨੂੰ 20 ਦਿਨ ਹੋ ਗਏ ਸੀ ਤੇ ਹੁਣ ਤਾਂ ਸਬਰ ਦਾ ਬੰਨ੍ਹ ਵੀ ਟੁੱਟ ਰਿਹਾ ਸੀ। ਇੱਕ ਰਾਤ ਮੈਂ ਆਪਣੀ ਮਾਂ ਨੂੰ ਨੀਂਦ ਦੀ ਦਵਾਈ ਦੇ ਕੇ ਸਵਾ ਦਿੱਤਾ ਅਤੇ ਉਸ ਤੋਂ ਬਾਅਦ ਆਪਣੀ ਘਰਵਾਲੀ ਨਾਲ ਮੈਂ ਸਾਰੀ ਰਾਤ। ਦੋਸਤੋ, ਸਾਡੇ ਘਰ ਵਿਆਹਾਂ 'ਚ ਅਦਲਾ ਬਦਲੀ ਦਾ ਰਿਵਾਜ ਸੀ। ਜਿਸ ਘਰ ਵਿੱਚ ਕੁੜੀ ਦਾ ਰਿਸ਼ਤਾ ਹੁੰਦਾ ਸੀ, ਉਸ ਘਰ ਵਿੱਚ ਮੁੰਡੇ ਦਾ ਵੀ ਵਿਆਹ ਹੁੰਦਾ ਸੀ। ਇਹ ਰਿਵਾਜ ਸ਼ੁਰੂ ਤੋਂ ਚੱਲਦਾ ਆ ਰਿਹਾ ਸੀ। ਮੇਰੀ ਭੈਣ ਮੇਰੇ ਮਾਮੇ ਦੇ ਮੁੰਡੇ ਨੂੰ ਪਸੰਦ ਕਰਦੀ ਸੀ ਅਤੇ ਮੈਂ ਉਸ ਤੋਂ ਵੱਡਾ ਸੀ, ਪਰ ਫਿਰ ਵੀ ਮੈਨੂੰ ਆਪਣੀ ਭੈਣ ਦੀ ਪਸੰਦ ਦਾ ਧਿਆਨ ਸੀ। ਜਦੋਂ ਮੇਰਾ ਮਾਮਾ ਰਿਸ਼ਤਾ ਲੈ ਕੇ ਆਇਆ ਤਾਂ ਉਸ ਨੇ ਬਦਲੇ ਵਿੱਚ ਮੇਰੀ ਮਾਂ ਨੂੰ ਕਿਹਾ ਕਿ ਤੂੰ ਆਪਣੇ ਪੁੱਤ ਦਾ ਵਿਆਹ ਮੇਰੀ ਧੀ ਨਾਲ ਕਰ ਦੇ ਅਤੇ ਮੈਂ ਤੇਰੀ ਧੀ ਦਾ ਆਪਣੇ ਪੁੱਤ ਨਾਲ ਕਰ ਦਿੰਦਾ। ਮੇਰੀ ਮਾਂ ਸੁਣ ਕੇ ਹੈਰਾਨ ਹੋ ਗਈ ਸੀ, ਕਹਿਣ ਲੱਗੀ, ਤੇਰੀ ਧੀ ਸਲਮਾ ਇੰਨੀ ਛੋਟੀ ਹੈ, ਸਿਰਫ 15 ਸਾਲਾਂ ਦੀ ਹੈ ਤੇ ਹਾਲੇ 10ਵੀਂ ਕਲਾਸ ਵਿੱਚ ਪੜ੍ਹਦੀ ਹੈ, ਕੀ ਤੂੰ ਉਸ ਦਾ ਇੰਨੀ ਛੋਟੀ ਉਮਰ ਵਿੱਚ ਵਿਆਹ ਕਰ ਦੇਵੇਂਗਾ? ਮੈਂ ਵੀ ਉਸ ਦੀ ਗੱਲ 'ਤੇ ਬਹੁਤ ਹੈਰਾਨ ਸੀ। ਮੈਨੂੰ ਆਪਣੇ ਮਾਮੇ ਦੀ ਗੱਲ ਬੜੀ ਅਜੀਬ ਲੱਗ ਰਹੀ ਸੀ। ਫਿਰ ਮੇਰਾ ਮਾਮਾ ਕਹਿਣ ਲੱਗਾ ਕਿ ਹਾਂ, ਤੇਰੀ ਮਰਜ਼ੀ ਹੈ, ਜੋ ਰਿਵਾਜ ਹੈ ਉਸ ਨੂੰ ਤਾਂ ਨਿਭਾਉਣਾ ਹੀ ਪੈਣਾ ਅਤੇ ਇਸ ਲਈ ਮੈਂ ਆਪਣੀ ਧੀ ਸਲਮਾ ਦਾ ਤੇਰੇ ਪੁੱਤ ਨਾਲ ਵਿਆਹ ਕਰਨਾ ਚਾਹੁੰਦਾ ਤੇ ਮੈਂ ਪੂਰੀ ਤਰ੍ਹਾਂ ਤਿਆਰ ਹਾਂ। ਮੇਰੀ ਮਾਂ ਚੁੱਪ ਕਰ ਗਈ ਸੀ। ਇਹ ਸੁਣ ਕੇ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ, ਪਰ ਮੇਰੀ ਭੈਣ ਬਹੁਤ ਖੁਸ਼ ਸੀ ਕਿਉਂਕਿ ਜਿਸ ਮੁੰਡੇ ਨੂੰ ਉਹ ਪਸੰਦ ਕਰਦੀ ਸੀ, ਉਸ ਨੂੰ ਬਿਨਾਂ ਮੰਗੇ ਉਹ ਮਿਲ ਰਿਹਾ ਸੀ ਤੇ ਮੈਂ ਵੀ ਮਾਂ ਦੀ ਜਿੱਦ ਦੇ ਅੱਗੇ ਮਜਬੂਰ ਹੋ ਗਿਆ ਸੀ ਅਤੇ ਵਿਆਹ ਲਈ ਹਾਮੀ ਭਰ ਦਿੱਤੀ ਸੀ। ਸਲਮਾ ਸਾਡੇ ਘਰ ਖੇਲਣ ਆਇਆ ਕਰਦੀ ਸੀ। ਉਹ ਮੇਰੇ ਸਾਹਮਣੇ ਹੀ ਵੱਡੀ ਹੋਈ। ਉਸ ਤੋਂ ਮੈਂ ਪੂਰੇ 13 ਸਾਲ ਵੱਡਾ ਸੀ। ਉਂਝ ਵੀ ਖਾਨਦਾਨ ਵਿੱਚ ਕੋਈ ਬਰਾਬਰ ਦਾ ਰਿਸ਼ਤਾ ਹੁੰਦਾ ਹੀ ਨਹੀਂ ਸੀ। ਸਾਡੇ ਖਾਨਦਾਨ ਦੇ ਵਿੱਚ ਤਾਂ ਇਹੋ ਕੁਝ ਚੱਲਦਾ ਸੀ, ਬਿਨਾਂ ਅਦਲਾ ਬਦਲੀ ਦੇ ਕਿਸੇ ਦਾ ਵਿਆਹ ਹੀ ਨਹੀਂ ਹੁੰਦਾ ਸੀ। ਫਿਰ ਭਲਾ ਉਸ ਦੇ ਲਈ ਕਈ ਕਈ ਸਾਲ ਇੰਤਜ਼ਾਰ ਕਰਨਾ ਪਵੇ, ਉਸ ਨੂੰ ਉਡੀਕ ਕਰਨੀ ਹੀ ਪੈਂਦੀ ਸੀ। ਉਸ ਉਡੀਕ ਨਾਲੋਂ ਚੰਗਾ ਸੀ ਕਿ ਮੈਂ ਘੱਟ ਉਮਰ ਦੀ ਸਲਮਾ ਨਾਲ ਵਿਆਹ ਕਰਵਾ ਹੀ ਲੈਂਦਾ ਅਤੇ ਮੈਂ ਆਪਣੀ ਸਹਿਮਤੀ ਦੇ ਦਿੱਤੀ। ਮੇਰੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਜਾਂਦੀ। ਇੱਦਾਂ ਹੀ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਬੜੀ ਧੂਮ-ਧਾਮ ਨਾਲ ਤਿਆਰੀਆਂ ਚੱਲ ਰਹੀਆਂ ਸੀ। ਵਿਆਹ ਦੇ ਦਿਨ ਨੇੜੇ ਆ ਰਹੇ ਸੀ। ਜਿਸ ਦਿਨ ਮੈਂ ਉਸ ਨੂੰ ਵਿਆਹ ਕੇ ਆਪਣੇ ਘਰ ਲੈ ਕੇ ਆਇਆ ਸੀ, ਸਾਡੇ ਘਰ ਵਿੱਚ ਮੇਰੀ ਭੈਣ ਦੇ ਵਿਆਹ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ 'ਤੇ ਸੀ।
ਹਰ ਇੱਕ ਚੀਜ਼ ਖਰੀਦ ਕੇ ਲੈ ਕੇ ਆਏ, ਕਿਉਂਕਿ ਮੈਂ ਵੀ ਇੱਕ ਵਧੀਆ ਇੰਟਰਨੈਸ਼ਨਲ ਕੰਪਨੀ ਵਿੱਚ ਨੌਕਰੀ ਕਰਦਾ ਸੀ। ਮੇਰੀ ਤਨਖਾਹ ਚੰਗੀ ਸੀ ਤੇ ਮੈਂ ਆਪਣੀ ਭੈਣ ਦਾ ਵਿਆਹ ਪੂਰੇ ਦਿਲ ਨਾਲ ਤੇ ਧੂਮ-ਧਾਮ ਨਾਲ ਕਰਨਾ ਚਾਹੁੰਦਾ ਸੀ। ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਬਸ ਮੈਨੂੰ ਇਸ ਗੱਲ ਤੋਂ ਸ਼ਰਮ ਆ ਰਹੀ ਸੀ ਕਿ ਮੇਰੇ ਦੋਸਤ ਕੀ ਕਹਿਣਗੇ ਕਿ ਮੇਰੀ ਘਰਵਾਲੀ ਸਿਰਫ਼ 14 ਸਾਲਾਂ ਦੀ ਹੈ। ਇਹੀ ਗੱਲ ਮੈਨੂੰ ਵਿੱਚੋਂ ਵਿੱਚ ਖਾ ਰਹੀ ਸੀ, ਜਦੋਂ ਕਿ ਮੈਂ ਆਪ 26 ਸਾਲਾਂ ਦਾ ਸੀ। ਮੈਂ ਵੇਖਿਆ ਕਿ ਵਿਦਾ ਹੁੰਦੇ ਹੋਏ ਮੇਰੀ ਘਰਵਾਲੀ ਬਹੁਤ ਉੱਚੀ-ਉੱਚੀ ਰੋ ਰਹੀ ਸੀ। ਸ਼ਾਇਦ ਉਹ ਇਸ ਵਿਆਹ ਦੇ ਲਈ ਤਿਆਰ ਨਹੀਂ ਸੀ। ਉਸ ਨੇ ਤਾਂ ਸੋਚਿਆ ਵੀ ਨਹੀਂ ਸੀ ਕਿ ਇਹ ਸਭ ਕੁਝ ਹੋ ਜਾਊਗਾ, ਕਿਉਂਕਿ ਉਹ ਤਾਂ ਹਾਲੇ ਪੜ੍ਹ ਰਹੀ ਸੀ ਅਤੇ ਉਸ ਨੂੰ ਵਿਦਾ ਕਰ ਦਿੱਤਾ ਗਿਆ। ਭੈਣ ਤੋਂ ਬਾਅਦ ਘਰ ਦੇ ਵਿੱਚ ਕੰਮਕਾਰ ਕਰਨ ਵਾਲਾ, ਸੰਭਾਲਣ ਵਾਲਾ ਕੋਈ ਨਹੀਂ ਸੀ। ਇਸ ਲਈ ਮੇਰਾ ਵਿਆਹ ਹੋਣਾ ਵੀ ਜ਼ਰੂਰੀ ਸੀ। ਮਾਂ ਉਸ ਨੂੰ ਵਿਦਾ ਕਰਵਾ ਕੇ ਲੈ ਆਈ ਸੀ। ਛੋਟੀ ਜਿਹੀ ਬੱਚੀ ਉਸ ਦੇ ਅਰਮਾਨ ਵਿੱਚ ਹੀ ਰਹਿ ਗਏ ਸੀ ਤੇ ਉਹ ਚੁੱਪ ਕਰਕੇ ਬੈਠੀ ਸੀ। ਲਾਲ ਜੋੜੇ ਦੇ ਵਿੱਚ ਉਹ ਬਹੁਤ ਤਿਆਰ ਹੋਈ ਹੋਈ ਸੀ, ਪਰ ਲਗਾਤਾਰ ਰੋ ਰਹੀ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਮੈਂ ਸੋਚ ਰਿਹਾ ਸੀ ਕਿ ਪਹਿਲੀ ਰਾਤ ਸਾਰੀ ਕਸਰ ਪੂਰੀ ਕਰ ਦੂੰਗਾ, ਪਰ ਉਸ ਨੂੰ ਵੇਖ ਕੇ ਤਾਂ ਮੈਨੂੰ ਅਜੀਬ ਲੱਗ ਰਿਹਾ ਸੀ। ਮੇਰੀ ਮਾਂ ਦੀ ਗੱਲ ਤੇ ਮੈਂ ਹੈਰਾਨ ਹੀ ਰਹਿ ਗਿਆ ਜਦ ਉਸ ਨੇ ਮੈਨੂੰ ਕੋਲ ਬੁਲਾ ਕੇ ਕਿਹਾ ਕਿ ਸਲਮਾ ਹਜੇ ਬਹੁਤ ਡਰੀ ਹੋਈ ਹੈ, ਇਸ ਲਈ ਤੂੰ ਉਸ ਨੂੰ ਪਹਿਲੀ ਰਾਤ ਕੁਝ ਨਾ ਕਹੀਂ, ਸਗੋਂ ਮੈਂ ਉਸ ਦੇ ਨਾਲ ਸੋਵਾਂਗੀ, ਤੂੰ ਉਸ ਤੋਂ ਦੂਰ ਹੀ ਰਹੀਂ। ਉਸ ਤੋਂ ਬਾਅਦ ਮੈਨੂੰ ਆਪਣੀ ਮਾਂ ਤੇ ਵੀ ਬਹੁਤ ਗੁੱਸਾ ਆਇਆ। ਮੈਂ ਦੱਸ ਨਹੀਂ ਸਕਦਾ ਸੀ ਕਿ ਮੈਨੂੰ ਕੀ ਮਹਿਸੂਸ ਹੋ ਰਿਹਾ ਸੀ ਕਿ ਹੱਦ ਹੈ, ਸੁਹਾਗ ਰਾਤ ਮੇਰੀ ਹੈ, ਘਰਵਾਲੀ ਮੇਰੀ ਤੇ ਉਸ ਨਾਲ ਮੇਰੀ ਮਾਂ ਸੌਊਗੀ। ਪਰ ਫਿਰ ਮੈਂ ਉਸ ਦੀ ਮਜਬੂਰੀ ਨੂੰ ਵੇਖਦੇ ਹੋਏ ਹਾਂ ਕਰ ਦਿੱਤੀ ਸੀ ਅਤੇ ਉਹ ਦੂਜੇ ਕਮਰੇ ਵਿੱਚ ਜਾ ਕੇ ਸੌਂ ਗਈ। ਸਵੇਰੇ-ਸਵੇਰੇ ਦੋਸਤ ਮਜ਼ਾਕ ਕਰਨ ਲੱਗੇ। ਉਹਨਾਂ ਨੇ ਤਾਂ ਹਾਲੇ ਤੱਕ ਉਸ ਨੂੰ ਵੇਖਿਆ ਵੀ ਨਹੀਂ ਸੀ ਕਿ ਉਹ ਇੰਨੀ ਘੱਟ ਉਮਰ ਦੀ ਹੈ, ਪਰ ਉਹ ਮੈਨੂੰ ਮਜ਼ਾਕ ਕਰ ਰਹੇ ਸੀ ਕਿ ਕਿੱਦਾਂ ਦੀ ਰਾਤ ਰਹੀ, ਤੇਰੀ ਪਹਿਲੀ ਰਾਤ ਵਿੱਚ ਤੂੰ ਕੀ ਕੀਤਾ। ਮੈਂ ਉਹਨਾਂ ਨੂੰ ਕੀ ਦੱਸਦਾ ਤੇ ਮੈਂ ਟਾਲ-ਮਟੋਲ ਕਰਦਾ ਰਿਹਾ ਅਤੇ ਫਿਰ ਦੂਜੇ ਦਿਨ ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਗਿਆ, ਉਹ ਇੱਕਦਮ ਬੈੱਡ ਤੋਂ ਖੜ੍ਹੀ ਹੋ ਗਈ ਤੇ ਮੈਨੂੰ ਵੇਖ ਕੇ ਡਰਨ ਲੱਗੀ। ਮੈਂ ਉਸ ਨੂੰ ਬਹੁਤ ਸਮਝਾਇਆ ਕਿ ਤੂੰ ਡਰ ਨਾ। ਉਹ ਵੱਡੀਆਂ-ਵੱਡੀਆਂ ਅੱਖਾਂ ਨਾਲ ਮੈਨੂੰ ਵੇਖ ਰਹੀ ਸੀ, ਜਿੱਦਾਂ ਪਤਾ ਨਹੀਂ ਕੀ ਹੋ ਜਾਊਗਾ। ਮੈਂ ਉਸ ਨੂੰ ਬੜੇ ਪਿਆਰ ਨਾਲ ਕਿਹਾ ਕਿ ਤੂੰ ਘਬਰਾ ਨਾ, ਮੈਂ ਤੇਰਾ ਘਰ ਵਾਲਾ ਹਾਂ, ਮੈਂ ਤੈਨੂੰ ਕੁਝ ਨਹੀਂ ਕਹਾਂਗਾ, ਨਾ ਹੀ ਤੇਰੇ ਨਾਲ ਕੁਝ ਗਲਤ ਕਰੂੰਗਾ। ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਸਮਝਣ ਨੂੰ ਤਿਆਰ ਹੀ ਨਹੀਂ ਸੀ। ਉਹ ਇਸ ਕਦਰ ਡਰੀ ਹੋਈ ਸੀ ਕਿ ਜਿੱਦਾਂ ਪਤਾ ਨਹੀਂ ਕੀ ਹੋ ਜਾਊਗਾ। ਮੈਨੂੰ ਕਮਰੇ ਵਿੱਚ ਦੇਖ ਕੇ ਉਹ ਬਾਹਰ ਚਲੀ ਗਈ ਅਤੇ ਮਾਂ ਦੇ ਨਾਲ ਚਿਪਕ ਕੇ ਬੈਠ ਗਈ। ਥੋੜ੍ਹੇ ਚਿਰ ਦੇ ਵਿੱਚ ਮੇਰੀ ਮਾਂ ਕਮਰੇ 'ਚ ਆਈ ਤੇ ਮੈਨੂੰ ਘੂਰਦੇ ਹੋਏ ਕਹਿਣ ਲੱਗੀ ਕਿ ਮੈਂ ਤੈਨੂੰ ਮਨ੍ਹਾ ਕੀਤਾ ਸੀ, ਸਖਤੀ ਨਾਲ ਵੀ ਕਿਹਾ ਸੀ ਕਿ ਸਲਮਾ ਨੂੰ ਕੁਝ ਨਹੀਂ ਕਹਿਣਾ, ਪਰ ਤੇਰੇ ਤੋਂ ਤਾਂ ਇੰਤਜ਼ਾਰ ਹੀ ਨਹੀਂ ਹੁੰਦਾ। ਮੈਂ ਤੈਨੂੰ ਕਿਹਾ ਸੀ ਇਸ ਨੂੰ ਡਰਾਉਣ ਦੀ ਲੋੜ ਨਹੀਂ, ਪਰ ਤੇਰੇ ਤੋਂ ਸਬਰ ਨਹੀਂ ਹੋ ਰਿਹਾ। ਮਾਂ ਦੀ ਇਸ ਗੱਲ ਉੱਤੇ ਮੇਰੇ ਸਬਰ ਦਾ ਘੁੱਟ ਪੀ ਕੇ ਰਹਿ ਗਿਆ ਸੀ। ਸਗੋਂ ਮੈਂ ਕੋਈ ਜਵਾਬ ਨਹੀਂ ਦਿੱਤਾ ਅਤੇ ਗੁੱਸੇ ਵਿੱਚ ਕਮਰੇ ਦੀਆਂ ਚੀਜ਼ਾਂ ਮੈਂ ਇੱਧਰ ਤੋਂ ਉੱਧਰ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਸੀ। ਮਾਂ ਨੇ ਕਿਹਾ ਕਿ ਜਦੋਂ ਤੱਕ ਉਸ ਦਾ ਡਰ ਨਹੀਂ ਨਿਕਲ ਜਾਂਦਾ, ਤੂੰ ਉਸ ਨੂੰ ਕੁਝ ਨਹੀਂ ਕਹਿ ਸਕਦਾ ਤੇ ਉਸ ਦੇ ਨੇੜੇ ਵੀ ਨਾ ਜਾਈਂ। ਜੇ ਉਹ ਡਰ ਗਈ, ਰੱਬ ਨਾ ਕਰੇ ਉਸ ਨੂੰ ਕੁਝ ਹੋ ਗਿਆ ਤੇ ਉਸ ਦੇ ਪਿਓ ਦੇ ਘਰ ਗਈ, ਤਾਂ ਫੇਰ ਤੇਰੀ ਭੈਣ ਦਾ ਉੱਥੇ ਰਹਿਣਾ ਮੁਸ਼ਕਲ ਹੋ ਜਾਊਗਾ। ਹੁਣ ਮੈਂ ਵੀ ਚੁੱਪ ਹੋ ਗਿਆ ਸੀ ਕਿ ਸ਼ਾਇਦ ਮਾਂ ਸਹੀ ਕਹਿ ਰਹੀ ਸੀ, ਪਰ ਆਖਰ ਕਦੋਂ ਤੱਕ ਸਬਰ ਕਰਦਾ। ਅਸੀਂ ਦੋਨੋਂ ਇੱਕ ਕਮਰੇ ਵਿੱਚ ਸੌਂਦੇ ਸੀ। ਮੈਂ ਪੂਰੀ ਪੂਰੀ ਰਾਤ ਉਸ ਦੇ ਭੋਲੇਪਨ ਨੂੰ ਵੇਖਦਾ ਰਹਿੰਦਾ। ਉਹ ਰਾਤ ਨੂੰ ਕਿਸੇ ਮਾਸੂਮ ਬੱਚੇ ਵਾਂਗ ਸੁੱਤੀ ਰਹਿੰਦੀ, ਉਸ ਨੂੰ ਕੋਈ ਹੋਸ਼ ਨਾ ਹੁੰਦਾ। ਪਰ ਮੇਰਾ ਸਬਰ ਜਵਾਬ ਦੇ ਗਿਆ ਸੀ ਅਤੇ ਫੇਰ ਇੱਕ ਰਾਤ ਮੈਂ ਮਜਬੂਰ ਹੋ ਕੇ ਇੱਕ ਸਕੀਮ ਵਿੱਚ ਕਾਮਯਾਬ ਹੋ ਗਿਆ ਸੀ। ਪਰ ਉਸ ਰਾਤ ਸਲਮਾ ਬਹੁਤ ਰੋਈ ਸੀ। ਉਸ ਦੀ ਹਾਲਤ ਖ਼ਰਾਬ ਹੋ ਗਈ ਸੀ। ਮੈਂ ਆਪਣੇ ਘਰ ਵਾਲੇ ਹੋਣ ਦਾ ਹੱਕ ਉਸ ਤੋਂ ਲੈ ਲਿਆ ਸੀ, ਪਰ ਸ਼ਾਇਦ ਉਹ ਦਿਮਾਗੀ ਤੌਰ ਉੱਤੇ ਮੇਰੀ ਘਰਵਾਲੀ ਬਣਨ ਲਈ ਤਿਆਰ ਨਹੀਂ ਸੀ ਤੇ ਮੈਂ ਉਸ ਨਾਲ ਧੱਕਾ ਕੀਤਾ ਸੀ। ਇਸ ਕਰਕੇ ਉਸ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਸ ਨੂੰ ਰੋਂਦੇ ਵੇਖ ਮੈਂ ਘਬਰਾ ਗਿਆ ਸੀ ਤੇ ਕਿਹਾ ਕਿ ਸਲਮਾ, ਤੂੰ ਡਰ ਨਾ, ਤੂੰ ਸਾਰੇ ਲਿਹਾਜ਼ ਤੋਂ ਮੇਰੀ ਘਰਵਾਲੀ ਹੈ ਤੇ ਮੈਨੂੰ ਪੂਰਾ ਹੱਕ ਹੈ ਤੇਰੇ ਉੱਤੇ ਆਪਣਾ ਹੱਕ ਜਮਾਉਣ ਦਾ। ਮੈਂ ਇੱਕ ਮਹੀਨੇ ਤੱਕ ਸਬਰ ਕਰ ਲਿਆ, ਪਰ ਹੁਣ ਮੇਰੇ ਤੋਂ ਸਬਰ ਨਹੀਂ ਹੋ ਰਿਹਾ। ਇਸ ਲਈ ਤੂੰ ਮੈਨੂੰ ਮਾਫ਼ ਕਰ ਦੇ। ਤੇ ਉਸ ਨੇ ਮੇਰੀ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਤੇ ਲਗਾਤਾਰ ਰੋਂਦੀ ਰਹੀ। ਸਵੇਰ ਹੋਣ ਤੱਕ ਉਸ ਨੇ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਮਾਂ ਨੇ ਉਸ ਦੀ ਹਾਲਤ ਵੇਖੀ ਤਾਂ ਉਹ ਸਮਝ ਗਈ ਕਿ ਮੈਂ ਉਸ ਦੇ ਨਾਲ ਜ਼ਰੂਰ ਕੁਝ ਗਲਤ ਕੀਤਾ ਹੈ। ਮੇਰੀ ਮਾਂ ਨੇ ਮੈਨੂੰ ਬੋਲਣਾ ਸ਼ੁਰੂ ਕਰ ਦਿੱਤਾ। ਹੁਣ ਉਹ ਲਗਾਤਾਰ ਰੋ ਰਹੀ ਸੀ ਤੇ ਮੇਰੀ ਮਾਂ ਮੈਨੂੰ ਪੁੱਛ ਰਹੀ ਸੀ, ਪਰ ਮੈਂ ਉਸ ਦੀ ਕਿਸੇ ਗੱਲ 'ਤੇ ਧਿਆਨ ਨਾ ਦਿੱਤਾ। ਵਿਆਹ ਵੀ ਉਹਨਾਂ ਨੇ ਹੀ ਧੱਕੇ ਨਾਲ ਕਰਵਾਇਆ ਸੀ, ਪਰ ਜਦੋਂ ਮੈਂ ਆਪਣੇ ਘਰ ਵਾਲੇ ਹੋਣ ਦਾ ਹੱਕ ਖੋਹਿਆ ਤਾਂ ਫਿਰ ਮੈਂ ਕੀ ਕਰਦਾ। ਹੁਣ ਮੈਂ ਆਪਣੇ ਦਫ਼ਤਰ ਗਿਆ ਤੇ ਆਪਣੀ ਇੱਕ ਨੌਕਰਾਣੀ ਦੀਆਂ ਗੱਲਾਂ ਸੁਣ ਕੇ ਮੈਨੂੰ ਸਲਮਾ 'ਤੇ ਤਰਸ ਆ ਗਿਆ ਸੀ। ਉਹ ਕਹਿਣ ਲੱਗੀ ਕਿ ਮੈਂ ਆਪਣੇ ਘਰ ਵਾਲੇ ਤੋਂ ਅਲੱਗ ਰਹਿੰਦੀ ਹਾਂ, ਕਿਉਂਕਿ ਉਹ ਮੇਰੀ ਘੱਟ ਉਮਰ ਦੀ ਧੀ ਦਾ ਵਿਆਹ ਕਰਨਾ ਚਾਹੁੰਦਾ ਹੈ। ਮੈਂ ਉਸ ਨੂੰ ਕਿਹਾ ਕਿ ਇਸ ਵਿੱਚ ਬੁਰਾਈ ਕੀ ਹੈ, ਵਿਆਹ ਤਾਂ ਕਰਨਾ ਹੀ ਹੈ। ਉਸ ਦੀ ਗੱਲ ਨੇ ਮੈਨੂੰ ਹੈਰਾਨ ਕਰ ਦਿੱਤਾ। ਮੈਂ ਲਾਪਰਵਾਹੀ ਨਾਲ ਕਹਿਣ ਲੱਗਿਆ ਕਿ ਇਸ ਵਿੱਚ ਕੀ ਬੁਰਾਈ ਹੈ, ਇਹ ਤਾਂ ਚੰਗੀ ਗੱਲ ਹੈ। ਸਾਡੇ ਖਾਨਦਾਨ ਦੇ ਵਿੱਚ ਤਾਂ ਬਹੁਤ ਛੋਟੀ ਉਮਰ ਦੇ ਵਿੱਚ ਵਿਆਹ ਹੋ ਜਾਂਦੇ ਨੇ ਤੇ ਹਰ ਦੂਜੀ ਕੁੜੀ ਦੀ ਉਮਰ ਘੱਟ ਹੀ ਹੁੰਦੀ ਹੈ। ਵਿਆਹ ਹੁੰਦਾ ਤਾਂ ਅਫਸੋਸ ਕੀ ਹੈ? ਉਸ ਨੇ ਬੜੇ ਦੁਖੀ ਅੰਦਾਜ਼ ਵਿੱਚ ਕਿਹਾ, ਪਰ ਇਸ ਨਾਲ ਉਹਨਾਂ ਬੱਚਿਆਂ ਦੇ ਦਿਮਾਗ 'ਤੇ ਕੀ ਅਸਰ ਹੁੰਦਾ, ਕਦੇ ਇਹ ਸੋਚਿਆ ਵੀ ਹੈ? ਤੁਸੀਂ ਤਾਂ ਕਦੀ ਵੀ ਆਪਣੀ ਧੀ ਉੱਤੇ ਇਸ ਤਰ੍ਹਾਂ ਦਾ ਜ਼ੁਲਮ ਨਾ ਹੋਣ ਦਿਓ। ਭਲੇ ਹੀ ਮੇਰਾ ਘਰ ਵਾਲਾ ਮੈਨੂੰ ਛੱਡ ਦੇਵੇ, ਪਰ ਮੈਂ ਆਪਣੀ ਧੀ ਨੂੰ ਪੜ੍ਹਾਵਾਂਗੀ, ਉਸ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਾਂਗੀ ਤੇ ਕਦੇ ਵੀ ਉਸ ਦੇ ਨਾਲ ਜ਼ਬਰਦਸਤੀ ਨਹੀਂ ਹੋਣ ਦੇਵਾਂਗੀ। ਉਹ ਬੜੇ ਜੋਸ਼ ਵਿੱਚ ਮੈਨੂੰ ਇਹ ਸਭ ਗੱਲਾਂ ਕਹਿ ਰਹੀ ਸੀ ਅਤੇ ਫਿਰ ਮੈਨੂੰ ਸਲਮਾ ਵੱਲ ਧਿਆਨ ਗਿਆ। ਉਸ ਦਾ ਰੋਂਦਾ ਚਿਹਰਾ ਮੈਨੂੰ ਯਾਦ ਆ ਗਿਆ ਸੀ। ਮੈਨੂੰ ਉਸ ਉੱਤੇ ਤਰਸ ਆ ਰਿਹਾ ਸੀ। ਉਸ ਰਾਤ ਕਿਸ ਤਰ੍ਹਾਂ ਉਹ ਤੜਫ ਤੜਫ ਕੇ ਰੋ ਰਹੀ ਸੀ ਤੇ ਮੈਂ ਜ਼ਰਾ ਵੀ ਖਿਆਲ ਨਾ ਕੀਤਾ ਅਤੇ ਫਿਰ ਉਸ ਦਿਨ ਤੋਂ ਬਾਅਦ ਮੇਰਾ ਰਵੱਈਆ ਉਸ ਦੇ ਨਾਲ ਬਦਲ ਗਿਆ ਸੀ। ਮੈਂ ਉਸ ਦਾ ਧਿਆਨ ਰੱਖਦਾ, ਉਸ ਦੇ ਨਾਲ ਇੱਕ ਦੋਸਤ ਵਾਂਗ ਗੱਲਾਂ ਕਰਦਾ, ਇੱਕ ਚੰਗੇ ਦੋਸਤ ਵਾਂਗ ਉਸ ਦੇ ਹਰ ਦੁੱਖ ਸੁੱਖ ਵਿੱਚ ਸਾਥ ਦਿੰਦਾ, ਉਸ ਨੂੰ ਹਰ ਥਾਂ ਸਪੋਰਟ ਕਰਦਾ, ਘਰ ਦੇ ਕੰਮਾਂ ਵਿੱਚ ਉਸ ਦੀ ਮਦਦ ਕਰਦਾ। ਹੁਣ ਉਹ ਹੌਲੀ ਹੌਲੀ ਮੇਰੇ ਨੇੜੇ ਆਉਣ ਲੱਗੀ ਸੀ ਤੇ ਮੇਰੇ ਨਾਲ ਖੁੱਲ੍ਹ ਕੇ ਗੱਲ ਕਰਦੀ। ਜੇ ਉੱਥੇ ਕਿਤੇ ਜਾਣਾ ਹੁੰਦਾ ਤਾਂ ਮੈਂ ਉਸ ਦੇ ਨਾਲ ਜਾਂਦਾ। ਫਿਰ ਇੱਕ ਦਿਨ ਉਸ ਨੇ ਆਪਣੀ ਭੋਲੀ ਜਿਹੀ ਇੱਛਾ ਮੇਰੇ ਅੱਗੇ ਰੱਖੀ, ਜਦੋਂ ਕਹਿਣ ਲੱਗੀ ਕਿ ਮੈਂ ਪੜ੍ਹਨਾ ਚਾਹੁੰਦੀ ਹਾਂ, ਤੇ ਮੈਂ ਉਸ ਨੂੰ ਆਪ ਸਕੂਲ ਲੈ ਕੇ ਗਿਆ ਤੇ ਉਸ ਦਾ ਦਾਖਲਾ ਕਰਵਾਇਆ। ਉਹ ਪੜ੍ਹਨ ਦਾ ਬਹੁਤ ਸ਼ੌਕ ਰੱਖਦੀ ਸੀ। ਉਸ ਦਿਨ ਉਹ ਬਹੁਤ ਖੁਸ਼ ਸੀ ਤੇ ਉਸ ਦੇ ਚਿਹਰੇ 'ਤੇ ਖੁਸ਼ੀ ਸਾਫ਼ ਝਲਕ ਰਹੀ ਸੀ। ਉਸ ਨੂੰ ਖੁਸ਼ ਵੇਖ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਸੱਚਾਈ ਤਾਂ ਇਹ ਸੀ ਕਿ ਉਹ ਘੱਟ ਉਮਰ ਵਿੱਚ ਹੀ ਮੇਰੀ ਘਰਵਾਲੀ ਬਣ ਗਈ ਸੀ, ਪਰ ਮੈਂ ਉਸ ਦੀਆਂ ਖੁਸ਼ੀਆਂ ਦੇ ਨਾਲ ਗਲਤ ਨਹੀਂ ਕੀਤਾ, ਉਸ ਦਾ ਸਾਥ ਦਿੱਤਾ। ਫਿਰ 2-3 ਸਾਲ ਬੀਤੇ ਤੇ ਉਸ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਅਤੇ ਇੱਕ ਦਿਨ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਮਿਲੇ। ਮੇਰੇ ਮਾਂ-ਪਿਓ ਤੋਂ ਜ਼ਿਆਦਾ ਤੁਸੀਂ ਮੇਰੀ ਜ਼ਿੰਦਗੀ ਵਿੱਚ ਥਾਂ ਰੱਖਦੇ ਹੋ, ਕਿਉਂਕਿ ਉਹਨਾਂ ਨੇ ਤਾਂ ਆਪਣੇ ਪੁੱਤ ਦੀਆਂ ਖੁਸ਼ੀਆਂ ਲਈ ਮੈਨੂੰ ਕੁਰਬਾਨ ਕਰ ਦਿੱਤਾ, ਪਰ ਤੁਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਮੇਰੀ ਖੁਸ਼ੀ 'ਤੇ ਕੁਰਬਾਨ ਕਰ ਦਿੱਤੀਆਂ। ਤੁਸੀਂ ਇੱਕ ਚੰਗੇ ਦੋਸਤ ਵਾਂਗ ਮੇਰਾ ਸਾਥ ਦਿੱਤਾ ਅਤੇ ਮੈਂ ਜ਼ਿੰਦਗੀ ਭਰ ਤੁਹਾਡੇ ਨਾਲ ਰਵਾਂਗੀ ਤੇ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਉਸ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਂ ਬਹੁਤ ਖੁਸ਼ ਸੀ ਅਤੇ ਮੈਨੂੰ ਉਸ ਦੇ ਉੱਤੇ ਹੋਰ ਵੀ ਜ਼ਿਆਦਾ ਪਿਆਰ ਆ ਰਿਹਾ ਸੀ। ਅਤੇ ਉਸ ਤੋਂ ਬਾਅਦ ਅੱਜ ਸੱਚਾਈ ਇਹ ਹੈ ਕਿ ਉਸ ਨੇ ਆਪਣੇ ਪਿਆਰ ਦਾ ਇਜ਼ਹਾਰ ਮੈਨੂੰ ਕੀਤਾ ਸੀ ਅਤੇ ਮੈਂ ਇਹੀ ਜਾਣਨਾ ਚਾਹੁੰਦਾ ਸੀ ਕਿ ਉਹ ਮੈਨੂੰ ਦਿਲ ਤੋਂ ਅਪਣਾ ਲਵੇ, ਉਹ ਮੈਨੂੰ ਦਿਲ ਤੋਂ ਆਪਣਾ ਘਰ ਵਾਲਾ ਮੰਨੇ, ਤਾਂ ਜੋ ਸਾਡੀ ਆਉਣ ਵਾਲੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਜਾਣ। ਅਤੇ ਇੱਦਾਂ ਹੀ ਹੋਇਆ ਸੀ। ਉਸ ਨੇ ਮੈਨੂੰ ਦਿਲ ਤੋਂ ਆਪਣਾ ਮਨਾ ਲਿਆ ਸੀ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਬਹਾਰ ਆ ਗਈ ਸੀ। ਅਸੀਂ ਆਪਣੇ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਨਾਲ ਰਹਿੰਦੇ ਸੀ। ਹਾਂਜੀ ਦੋਸਤੋ, ਤੁਹਾਨੂੰ ਕਿੱਦਾਂ ਦੀ ਲੱਗੀ ਕਹਾਣੀ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਧਿਆਨ ਜ਼ਰੂਰ ਰੱਖਿਓ, ਕਿਉਂਕਿ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਹਮੇਸ਼ਾ ਯਾਦ ਰੱਖੋ, ਧੀਆਂ ਦੀਆਂ ਵੀ ਸੱਧਰਾਂ ਹੁੰਦੀਆਂ ਨੇ, ਉਹਨਾਂ ਦੀਆਂ ਵੀ ਇੱਛਾਵਾਂ ਹੁੰਦੀਆਂ ਨੇ। ਉਹਨਾਂ ਦੀ ਸੱਧਰਾਂ ਨੂੰ ਕਦੇ ਨਾ ਮਾਰੋ, ਉਹਨਾਂ ਨੂੰ ਵੀ ਆਪਣੇ ਪੈਰਾਂ ਉੱਤੇ ਖੜ੍ਹੇ ਹੋਣ ਦਿਓ। ਫਿਰ ਮਿਲਦੇ ਹਾਂ ਜੀ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।